ਕੇਂਦਰੀ ਮੰਤਰੀ ਰਵਨੀਤ ਬਿੱਟੂ ਨੂੰ ਅੱਜ ਸਵੇਰੇ ਇੱਕ ਵੱਡਾ ਝਟਕਾ ਲੱਗਾ। B B M B ਵੱਲੋਂ ਉਹਨਾਂ ਨੂੰ ਸਤਾਰਾਂ ਪੁਆਇੰਟ ਛੇ ਦੋ ਲੱਖ ਰੁਪਏ ਦੀ ਰਿਕਵਰੀ ਦਾ ਨੋਟਿਸ ਜਾਰੀ ਕੀਤਾ ਗਿਆ। ਦੱਸ ਦਈਏ ਕਿ ਮਾਮਲਾ ਪਿਛਲੇ ਕਾਫੀ ਸਮੇਂ ਤੋਂ ਚੱਲ ਰਿਹਾ ਸੀ, ਪਰ ਹੁਣ ਅਧਿਕਾਰਕ ਤੌਰ ਤੇ ਸਾਹਮਣੇ ਆਇਆ ਹੈ। ਰਿਪੋਰਟ ਮੁਤਾਬਕ ਬਿੱਟੂ ਨੂੰ ਨੰਗਲ ਟਾਊਨਸ਼ਿਪ ਕਲੋਨੀ 'ਚ B B M B ਦੇ ਦੋ ਮਕਾਨ ਉਸ ਸਮੇਂ ਅਲਾਟ ਹੋਏ ਸਨ, ਜਦੋਂ ਕਾਂਗਰਸ ਪਾਰਟੀ ਵੱਲੋਂ ਸੰਸਦ ਮੈਂਬਰ ਸਨ। ਨਿਯਮ ਮੁਤਾਬਕ ਐਮਪੀ ਰਹਿਣ ਦੀ ਮਿਆਦ ਖਤਮ ਹੋਣ ਤੋਂ ਬਾਅਦ ਇਹ ਘਰ ਖਾਲੀ ਕਰਨੇ ਪੈਂਦੇ ਨੇ, ਪਰ B B M B ਦਾ ਦੋਸ਼ ਹੈ ਕਿ ਰਵਨੀਤ ਬਿੱਟੂ ਨੇ ਮਕਾਨ ਖਾਲੀ ਨਾ ਕਰਦੇ ਹੋਏ ਕਾਫੀ ਸਮੇਂ ਤੱਕ ਇਹ ਘਰ ਕਬਜ਼ੇ 'ਚ ਰੱਖੇ। ਖਾਸ ਗੱਲ ਇਹ ਹੈ ਕਿ ਇਹਨਾਂ ਦੋ ਮਕਾਨਾਂ 'ਚੋਂ ਇੱਕ ਘਰ ਅੱਜ ਵੀ ਕਾਂਗਰਸ ਦੇ ਦਫ਼ਤਰ ਵਜੋਂ ਵਰਤਿਆ ਜਾਂਦਾ ਹੈ, ਜਿਸ ਕਰਕੇ ਬੋਰਡ ਨੇ ਕਈ ਵਾਰ ਨੋਟਿਸ ਭੇਜੇ, ਪਰ ਮਿਲੀ ਜਾਣਕਾਰੀ ਦੇ ਮੁਤਾਬਕ ਬਿੱਟੂ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ। ਅੰਤ ਵਿੱਚ B B M B ਨੇ ਨਿਯਮਾਂ ਅਨੁਸਾਰ ਰੈਂਟ ਲਗਾਉਣਾ ਸ਼ੁਰੂ ਕਰ ਦਿੱਤਾ ਤੇ ਇਹ ਰੈਂਟ ਕਾਫੀ ਸਮੇਂ ਤੋਂ ਪੈਂਡਿੰਗ ਚੱਲ ਰਿਹਾ ਸੀ। ਹੁਣ ਇਸੇ ਬਕਾਇਆ ਰੈਂਟ ਦੀ ਰਿਕਵਰੀ ਕਰਦੇ ਹੋਏ ਸਤਾਰਾਂ ਪੁਆਇੰਟ ਛੇ ਦੋ ਲੱਖ ਰੁਪਏ ਦਾ ਨੋਟਿਸ ਕੇਂਦਰੀ ਮੰਤਰੀ ਰਵਨੀਤ ਬਿੱਟੂ ਦੇ ਨਾਮ ਤੇ ਜਾਰੀ ਕਰ ਦਿੱਤਾ ਗਿਆ ਹੈ। ਹਾਲਾਂਕਿ ਬਿੱਟੂ ਵੱਲੋਂ ਇਸ ਮਾਮਲੇ ਤੇ ਅਜੇ ਤੱਕ ਕੋਈ ਅਧਿਕਾਰਕ ਪ੍ਰਤੀਕਿਰਿਆ ਸਾਹਮਣੇ ਨਹੀਂ ਆਈ ਹੈ, ਪਰ ਇਹ ਨੋਟਿਸ ਰਾਜਨੀਤਿਕ ਮੰਚ ਤੇ ਵੀ ਨਵੀਂ ਚਰਚਾ ਛੇੜ ਚੁੱਕਾ ਹੈ। ਰਵਨੀਤ ਬਿੱਟੂ ਇਸ ਮਾਮਲੇ ਤੇ ਕੀ ਪ੍ਰਤੀਕਿਰਿਆ ਦਿੰਦੇ ਨੇ, ਇਹ ਆਉਂਦੇ ਦਿਨਾਂ ਨੂੰ ਪਤਾ ਲੱਗੇਗਾ।